ਸਾਡੀ ਕੌਮ ਬੜੀ ਤਗੜੀ ਹੈ, ਮੁਸ਼ਕਲਾਂ ਆਉਣੀਆਂ ਤੇ ਜਾਣੀਆਂ ਕੋਈ ਵੱਡੀ ਗੱਲ ਨਹੀਂ। ਵੱਡਾ ਘੱਲੂਘਾਰਾ ਹੋਇਆ ਕੁੱਬ ਰਹੀੜੇ, ਇੱਕ ਦਿਨ ਦੇ ਵਿੱਚ ਅਸੀਂ ਪੈਂਤੀ ਹਜ਼ਾਰ ਕਤਲ ਕਰ ਦਿੱਤੇ ਗਏ। ਅਬਦਾਲੀ ਨੇ ਆਖਿਆ, ਓਏ ਇਹ ਖਾਲਸਾ ਕੌਮ, ਇਹਦਾ ਮੈਂ ਮਲੀਆ ਮੇਟ ਕਰ ਦਿੱਤਾ। ਪਰ ਸਿੱਖਾਂ ਨੇ ਜਦੋਂ ਅਰਦਾਸ ਕੀਤੀ ਤੇ ਕੀ ਕਿਹਾ ਸੀ? ਤੇਰੇ ਭਾਣੇ ਦੇ ਵਿੱਚ ਦਿਨ ਦੇ ਚਾਰ ਪਹਿਰ ਸੁੱਖ ਦੇ ਬਤੀਤ ਹੋਏ ਨੇ ਤੇ ਰਾਤ ਦੇ ਚਾਰ ਪਹਿਰ ਵੀ ਸੁੱਖ ਦੇ ਲੰਘਣ, ਸਾਡੀ ਕੌਮ ਡਰਨ ਵਾਲੀ ਨਹੀਂ ਹੈ। ਇਹ ਵੀ ਗੱਲ ਕਹੀ, ਸੱਚੇ ਪਾਤਸ਼ਾਹ, ਪੰਥ ਹੀ ਨਾ ਰਹਾ ਤੋ ਗ੍ਰੰਥ ਕੌਣ ਮਾਨੇਗਾ? ਪੰਥ ਦਾ ਤਗੜੇ ਰਹਿਣਾ ਜ਼ਰੂਰੀ ਹੈ। ਇਹ ਪੰਥ ਗੁਰੂ ਦਾ ਦੁਲਾਰਾ। ਉਹਦੇ ਤੋਂ ਬਾਅਦ ਛੇ ਮਹੀਨਿਆਂ ਬਾਅਦ ਅਸੀਂ ਅਬਦਾਲੀ ਫਿਰ ਢਾਹ ਲਿਆ ਸੀ। ਮੁਸ਼ਕਲਾਂ, ਸਮੱਸਿਆਵਾਂ, ਹਮਲੇ ਇਹ ਸਾਡੀ ਕੌਮ ਦੇ ਜਜ਼ਬਿਆਂ ਨੂੰ ਡੁਲਾ ਨਹੀਂ ਸਕਦੇ। ਬਾਣੀ ਦਾ ਆਸਰਾ ਲਈਏ। ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਭੀ ਭੱਜ ਖਲੇ, ਸਭੋ ਭੱਜੈ ਆਸਰਾ, ਚੂਕੈ ਸਭ ਅਸਰਾਓ, ਚਿਤ ਆਵੈ ਓਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ।